ਲੈ ਵੀ ਤੇ ਬਾਈ ਕੋਲੇ ਇੱਧਰ ਆਏ ਆ ਤੇ ਬਾਈ ਆਪਣੇ ਗੁਆਂਢੀ ਪਿੰਡ ਦਾ ਤੇ ਬਾਈ ਕੋਲੇ ਬਾਈ ਵੀ ਤਿੰਨ ਟਰੈਕਟਰ ਲੈ ਕੇ ਆਇਆ ਤਲਵੰਡੀ ਸਾਬੋ ਤੇ ਬਾਈ ਨਾਲ ਮਿਲਾਉਣੇ ਆ। ਬਾਈ, ਕੀ ਹਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਲਕ ਚੜ੍ਹਦੀ ਕਲਾ ਚ ਰੱਖੇ ਬਾਈ ਸਾਰਿਆਂ ਨੂੰ।
ਤੇ ਬਾਈ ਪਹਿਲਾਂ ਬਾਈ ਲੈ ਕੇ ਆਇਆ ਅੱਜ ਸਵਰਾਜ 855 ਬਾਈ।
ਇਹ 2008 ਮਾਡਲ ਆ ਬਾਈ।
ਠੀਕ ਆ।
ਪੰਜਾਬ ਨੰਬਰ ਆ, ਮੁੱਲ 3.5 ਲੱਖ ਰੁਪਈਆ।
ਠੀਕ ਆ।
ਜੇ ਆਪਾਂ ਇਹ ਵੇਖੀਏ ਮੁੱਲ ਹੈ, ਮੁੱਲ ਇਹਦੇ 'ਚ ਇੱਕ ਤਾਂ ਫਾਈਬਰ ਹੁੱਡ ਲੱਗਿਆ ਬਾਈ।
ਹਾਂਜੀ।
ਇੱਕ ਟਰੈਕਟਰ ਤੇ ਡਬਲ ਡਿਸਟ੍ਰੀਬਿਊਟਰ ਲਵਾਇਆ ਬੰਦੇ ਨੇ।
ਅੱਛਾ, ਡਬਲ ਡਿਸਟ੍ਰੀਬਿਊਟਰ ਆ ਬਈ।
ਹਾਂ, ਜੇ ਟਾਇਰਾਂ ਦੀ ਗੱਲ ਕਰੀਏ ਤੇ ਅਗਲੇ ਟਾਇਰ ਅਪੋਲੋ ਦੇ ਜਮਾਂ ਨਵੇਂ ਆ। ਅਜੇ ਤੱਕ ਉਵੇਂ ਪਏ ਮੁੰਮਣੇ।
ਦੇਖੋ ਬਈ ਟਾਇਰ ਮੁੰਮਣੇ ਜਿਵੇਂ ਲੱਗੇ ਪਏ ਬਈ।
ਮਗਰਲੇ ਟਾਇਰ MRF ਦੇ ਹੈਗੇ 75 ਤੋਂ 80 ਪੈਸੇ।
ਠੀਕ ਆ।
ਸਾਰਾ ਟਰੈਕਟਰ ਓਰੀਜਨਲ ਹੈ, ਕੱਲੇ ਮਡਗਾੜਾਂ ਦੀਆਂ ਛੱਤਾਂ ਪੇਂਟ।
ਠੀਕ ਆ ਬਈ।
ਵੀ ਅੱਗੋਂ ਟਰੈਕਟਰ ਸੋਹਣਾ ਸੀ, ਮਗਰਾੜਾਂ ਦੇ ਝਰੀਟਾਂ ਸੀ, ਉਹ ਤਾਂ ਕਰਾਈਆਂ ਬਾਈ, ਕਿਤੋਂ ਗਲੇ ਨਹੀਂ ਮਗਰਾੜ, ਅੰਦਰੋਂ ਚਾ ਮਰਾ ਦੇ।
ਲੈ ਬਈ ਵੇਖੋ।
ਅੰਦਰੋਂ ਚੈੱਕ ਕਰਾ ਦੇ, ਕਿਤੋਂ ਮਗਰਾੜ ਗਲੇ ਨਹੀਂ, ਕੋਈ ਟਾਂਕਾ ਟੱਲਾ ਨਹੀਂ ਲੱਗਿਆ, ਕੋਈ ਪੱਟੀ ਮਸਾਲਾ ਭਰ ਕੇ ਰੰਗ ਨਹੀਂ ਹੋਇਆ।
ਇੱਕ ਚੀਜ਼
ਡਬਲ ਡਿਸਟ੍ਰੀਬਿਊਟਰ ਲੱਗਿਆ, ਦੇਖੋ ਉਹ ਚੈੱਕ ਕਰ।
ਠੀਕ ਹੈ ਬਈ।
ਸਮਾਨ ਅਸੈਸਰੀ ਸਾਰਾ ਕੁਝ ਨਾਲ ਮਿਲੂ, ਟਾਪ ਲਿੰਕ ਪੱਟੀ।
ਵੀ ਨਹੀਂ ਮਗਰੋਂ ਜਾ ਕੇ ਕੋਈ ਲੈਣਾ ਪਊ।
ਨਾ ਨਾ ਨਾ, ਜਿਹੜੀ ਗੱਲ ਆ ਵੀ ਯਾਰ ਕਹਿ ਕੇ ਦੇ ਦੋ, ਉਹਦੇ 'ਚ ਕੋਈ ਹੁੰਦਾ ਨਹੀਂ ਨਾ।
ਸਹੀ ਹੈ ਬਈ, ਹੈ। ਕੋਈ ਕੰਡੀਸ਼ਨ ਨਹੀਂ।
ਐਵੇਂ ਤਾਂ ਮੰਨ ਕੇ ਚਲੋ ਵੀ ਫਾਹ ਵੀ ਨਹੀਂ ਮਾਰੋ, ਜਿੰਨੀ ਚੀਜ਼ ਆ ਉਨੀ ਦੱਸ ਦੋ।
ਬਾਕੀ ਬਈ ਜਿਵੇਂ ਮੰਨ ਕੇ ਤੁਸੀਂ ਚੀਜ਼ ਦੀ ਗਾਰੰਟੀ ਹੈ ਨਾ, ਹਰ ਇੱਕ ਬੰਦਾ ਜਿਵੇਂ ਅੱਜ ਕੱਲ ਟਰੈਕਟਰ ਤੁਸੀਂ ਜ਼ਿਮੀਂਦਾਰਾਂ ਦੇ ਘਰੋਂ ਲਿਆਂਦਾ ਕੋਈ ਜਿਹੜਾ ਇੰਨੀ ਗਾਰੰਟੀ ਦੇਈ ਜਾਂਦੇ।
ਅਗਲਾ ਕਈ ਵਾਰੀ ਬਾਈ ਯਾਰ ਜ਼ਿਮੀਂਦਾਰਾਂ ਤੋਂ ਹੀ ਆਉਂਦੇ ਆ ਟਰੈਕਟਰ।
ਹਾਂ, ਕਿਉਂਕਿ ਕਿਰਾਏ ਵਾਲਾ ਥੋੜਾ ਜਿਹਾ ਵੀ ਟਰੈਕਟਰ ਜ਼ਿਆਦਾ ਚੱਲਿਆ ਹੁੰਦਾ ਹਨਾ ਬਈ।
ਉਹ ਕਿਰਾਏ ਵਾਲੇ ਦੀਆਂ ਕਮੀਆਂ ਹੁੰਦੀਆਂ ਬਾਈ, ਉਹ ਚੀਜ਼ਾਂ ਦਾ ਵੀ ਪਤਾ ਲੱਗ ਜਾਂਦਾ।
ਹਾਂਜੀ,
ਜਿਵੇਂ ਹੁਣ ਇਹ ਟਰੈਕਟਰ ਦੀ ਤੂੰ ਇੱਕ ਚੀਜ਼ ਚੈੱਕ ਕਰਾ ਦੇ ਵੀ ਆਹ ਹੁੱਕ ਦੇਖ ਲਾ, ਠੀਕ ਆ, 8 ਮਾਡਲ ਦੀ ਜਿੰਨੀ ਘਸੀ ਆ ਓਰੀਜਨਲ ਘਸੀ ਆ।
ਠੀਕ ਆ, ਸਹੀ ਹੈ ਜੀ।
ਜੇ ਕਿਰਾਏ ਤੇ ਚੱਲਿਆ ਹੁੰਦਾ ਟਰੈਕਟਰ ਹਾਂ, ਆਹਾ ਹੋਲ ਵੀ ਖੁੱਲਾ ਹੁੰਦਾ, ਇੱਥੇ ਵੀ ਵਾਢਾ ਹੁੰਦਾ।
ਠੀਕ ਆ ਬਾਈ, ਉਹਦੇ ਵਿੱਚ ਹੀ ਬਹਿ ਜਾ, ਉਹ ਨਿਸ਼ਾਨ ਬਣਿਆ ਪਿਆ ਹੁੰਦਾ। ਸਹੀ ਗੱਲ। ਹਾਂ ਬਾਈ, ਉਹ ਮਤਲਬ ਟਰਾਲੀ ਵੱਜੀ ਜਾਣੀ ਹਰ ਰੋਜ਼।
ਹਾਂ,
ਇੱਕ ਚੀਜ਼ ਬਾਈ ਹੋਰ ਆ ਵੀ ਜਿਵੇਂ ਬਾਕੀ ਆਪਾਂ ਟਰੈਕਟਰ ਲੈ ਲਿਆ ਹਨਾ, ਅੱਗੇ ਬਾਕੀ ਕੋਈ ਦਿਖਾਉਂਦਾ ਹੋਰ ਆ, ਹੁਣ ਆਪਾਂ ਹਰ ਇੱਕ ਚੀਜ਼ ਦਿਖਾਤੀ ਜਿਹੜੇ ਮੇਨ ਪੁਆਇੰਟ ਹੁੰਦੇ ਹਨਾ।
ਮੇਨ ਪੁਆਇੰਟ ਆ ਬਾਈ।
ਤੇ ਉਸ ਤੋਂ ਅਗਲਾ ਟਰੈਕਟਰ ਬਾਈ
ਇਹ ਤੋਂ ਅਗਲਾ ਹੈਗਾ ਆਪਣੇ ਕੋਲੇ ਅਰਜਨ ਬਾਈ
ਅਰਜਨ ਬਾਈ 605 DI ਹੈ।
605 ਇਹ ਹੈ। ਇਹ ਟਰੈਕਟਰ ਦੀ ਇੱਕ ਖਾਸੀਅਤ, ਇਹ ਟਰੈਕਟਰ ਆਲ ਓਵਰ ਰੀਜਨਲ ਹੈ।
ਠੀਕ ਆ ਬਾਈ।
ਕਲੱਚ ਟਰੈਕਟਰ ਦਾ ਕੱਲਾ ਕਲੱਚ ਖੁੱਲਿਆ, ਬਾਕੀ ਨਾ ਨਿਊਜ਼ਲ ਖੁੱਲੀ ਹੈ, ਨਾ ਪੰਪ ਖੁੱਲਿਆ, ਨਾ ਇੰਜਣ ਖੁੱਲਿਆ, ਨਾ ਗੇਅਰ ਟਾਪਾ ਖੁੱਲਿਆ, ਨਾ ਲੈਫਟ ਖੁੱਲੀ ਹੈ।
ਬਾਕੀ ਵੀ ਜਿਸ ਹਿਸਾਬ ਨਾਲ ਨਾ ਇੰਨਾ ਅਰਜਨ ਸਾਫ਼ ਬਹੁਤ ਘੱਟ ਹੁੰਦਾ ਜਿਸ ਹਿਸਾਬ ਨਾਲ ਇਹ ਪਿਆ ਹਨਾ ਬਈ। ਵੇਖੋ ਸ਼ੋਸ਼ਾ ਦੀ ਕੰਡੀਸ਼ਨ ਕਿਆ ਬਾਤ ਹੀ ਪਈ ਹੈ ਨਾ ਬਈ।
ਇਹ ਬਾਈ ਮੈਂ ਤੁਹਾਨੂੰ, ਹਾਂ ਇਹ ਮੈਂ ਤੁਹਾਨੂੰ ਮਾਡਲ ਦੱਸਤਾ, ਨਹੀਂ ਤਾਂ ਅੱਗੇ ਅਗਲਾ ਖਰੀਦ ਕੇ ਆਖੂ ਬਾਈ 15-16 ਮਾਡਲ।
ਹਾਂ, 15 16 ਮਾਡਲ ਆ। ਗੱਲ ਉਹੀ ਹੈ ਨਾ ਵੀ ਕੰਡੀਸ਼ਨ ਦੇਖੋ ਵੀ ਟਰੈਕਟਰ ਦੀ ਬਹੁਤ ਹੀ ਰੀਜਨਲ ਪਿਆ ਵਾ।
ਹਾਂ,
ਗੱਲ ਉਹੀ ਆ ਗਈ ਬਾਈ ਕਹਿੰਦਾ ਵੀ ਘੱਟ ਚੱਲੇ ਦੀ ਚੀਜ਼ ਦਾ ਪਛਾਣ ਉਹੀ ਆ ਜਾਂਦੀ ਆ।
ਉਵੇਂ ਹੀ ਆ ਜਾਂਦੀ
ਬਾਕੀ ਚੀਜ਼ ਨੂੰ ਵੀ ਇੱਕ ਚੀਜ਼ ਜੇ ਬਾਕੀ ਰੋ ਆ ਕੇ ਉੱਤੇ ਬਹਿ ਕੇ ਵੇਖਣਾ ਨਾ ਬੰਦਾ ਜਿਹੜਾ ਟਰੈਕਟਰ ਚਲਾਉਣ ਨੂੰ ਆਪੇ ਆਟੋਮੈਟਿਕ ਉਹੀ ਪਤਾ ਲੱਗ ਜਾਂਦਾ ਵਾ, ਚਲਾਵੇ ਦਾ ਪਤਾ ਲੱਗ ਜਾਂਦਾ।
ਆਟੋਮੈਟਿਕ, ਚਲਾਵੇ ਦਾ ਪਤਾ ਲੱਗ।
ਕਿਉਂਕਿ ਗੱਲ ਦੱਸੇ ਕੀ ਆ ਵੀ ਬਾਕੀ ਜਿਹੜਾ ਟਰੈਕਟਰ ਕਿਉਂਕਿ ਜਿਹੜਾ ਬੰਦਾ ਲੈਂਦਾ ਉਹਨੂੰ ਪਤਾ ਹੀ ਹੁੰਦਾ ਤਕਰੀਬਨ। ਤੇ
ਇਹਦੇ ਨਾਲ ਦੇ ਟਾਇਰ ਸੀ 45 ਕੇ ਪੈਸੇ, ਅੱਧਿਓਂ ਘੱਟ ਸੀ, ਉਹ ਆਪਣੇ ਵਪਾਰ ਲਾਈਨ 'ਚ ਨਹੀਂ ਚੱਲਦੇ, ਕਿਉਂਕਿ ਅਗਲਾ ਯਾਰ ਸਾਰਾ ਕੁਝ ਕਰਾ ਲੂਗਾ।
ਠੀਕ ਆ ਬਈ, ਠੀਕ ਆ, ਨਹੀਂ ਚੱਲਦੇ ਬਈ।
ਟਾਇਰ ਜ਼ਿਮੀਂਦਾਰ ਨੂੰ ਪਾਉਣੇ ਬਹੁਤ ਔਖੇ।
ਬਹੁਤ ਔਖੇ, ਹਾਂ ਸਹੀ ਗੱਲ ਹੈ ਬਈ।
ਟਾਇਰ ਆਪਾਂ ਪਵਾਏ, ਟਾਇਰ ਚਾਰੇ 90 ਪੈਸੇ ਆ।
ਠੀਕ ਹੈ ਜੀ।
ਠੀਕ ਆ, ਇੰਜਨ ਗੇਅਰ ਦੀ ਗਾਰੰਟੀ ਆ। ਦੂਜੇ ਨੰਬਰ ਤੇ ਪੰਜਾਬ ਨੰਬਰ ਆ, ਸਮਾਨ ਸਾਰਾ ਨਾਲ, ਟਾਪ ਲਿੰਕ ਫੱਟੀ ਸਾਰਾ ਕੁਝ।
ਠੀਕ ਆ। ਦੇਖੋ ਵੀ ਇੰਜਨ ਉਂਜਨ ਦਾ ਰੰਗ ਉਵੇਂ ਪਿਆ ਬਾਈ, ਇਹ ਟਾਇਰ
ਬਈ ਜਿੱਥੋਂ ਯਾਰ ਜਿੰਨਾ ਲੱਥਾ ਓਨਾ ਲੱਥਾ ਹੀ ਆ। ਆਹ ਦੇਖ ਮੜਗਾੜਾ ਤੇ ਦੇਖ ਲੈ, ਜਿੱਥੋਂ ਲੱਥਾ ਲੱਥਾ ਹੀ ਆ।
ਇਹ ਨਹੀਂ ਆ ਵੀ ਮਤਲਬ ਸਹੀ ਗੱਲ ਆ, ਜੇ ਲੱਥਾ ਹੀ ਆ ਵੀ
ਜੇ ਟੈਂਕੀ ਤੇ ਮਾੜੀ ਮੋਟੀ ਝਰੀਟ ਹੈਗੀ ਆ, ਲੱਥੀ ਆ ਤੇ ਲੱਥੀ ਆ, ਆਪਾਂ ਕੁਝ ਨਹੀਂ ਕਰਾਇਆ।
ਲੱਥੀ ਆ, ਸਹੀ ਗੱਲ। ਗੱਲ ਇਹ ਆ ਵੀ ਜਿਵੇਂ ਅੱਜ ਕੱਲ੍ਹ ਰਲ ਤਾਂ ਮਿੰਟ 'ਚ ਹੀ ਜਾਂਦਾ ਬਈ, ਸਾਰਾ ਕੁਝ ਹੀ ਹੁੰਦਾ।
ਹਾਂ ਯਾਰ, ਜਿਹੜਾ ਕਰਾਇਆ ਆਪਾਂ ਤੁਹਾਨੂੰ ਦੱਸਤਾ ਵੀ ਉਹਦੇ ਮੜਗਾੜ ਹੋਏ ਆ, ਛੱਤਾਂ ਛੱਤਾਂ ਹੋਈਆਂ।
ਦੱਸਤਾ, ਸਹੀ ਗੱਲ ਆ ਵੀ। ਹੁਣ ਜਿਵੇਂ ਤੁਸੀਂ ਸਵਰਾਜ ਕਰਾਇਆ ਸੀ, ਤੁਸੀਂ ਦੱਸਤਾ ਵੀ ਆ ਮਡਗਾੜ ਕਰਾਉਣੇ ਪਏ।
ਇਹਦੀ ਵੀ ਹੁੱਕ ਦੀ ਝਾਤੀ ਮਰਾ ਦੇ, ਕੋਈ ਹੁੱਕ ਘਸੀ ਨਹੀਂ, ਕੋਈ ਹੋਲ ਨਹੀਂ ਖੁੱਲਾ, ਟਾਪ ਲਿੰਕ ਫਰੈਸ਼ ਫੱਟੀ ਨਾਲ, ਅਸੈਸਰੀ ਸਾਰੀ ਨਾਲ।
ਲੈ ਦੇਖੋ ਵੀ ਹੁੱਕ ਇਹਦੇ ਵੀ, ਜਿਵੇਂ ਅੱਜ ਕੱਲ੍ਹ ਸਮਾਨ ਵੀ ਜਿਵੇਂ ਡੰਡਾ ਵਗੈਰਾ ਘੱਟ ਹੁੰਦਾ ਬਾਈ ਜਾਂਦਾ, ਸਾਰੇ ਵੇਖੋ ਨਾਲ ਆ ਟਾਪ ਲਿੰਕ ਡੰਡਾ। ਇਹ ਨਹੀਂ ਆ ਵੀ ਕੋਈ ਉਹਦੇ ਵਾਂਗੂ ਕਿੱਲੀਆਂ ਵੀ ਬਈ ਵੇਖੋ, ਜਿਹੜੀਆਂ ਚੀਜ਼ ਹੈਗੀ ਆ ਨਾਲ ਦਾ ਸਿਸਟਮ ਨਾਲ ਦਾ ਹੀ ਆ।
ਬਾਈ ਇਹ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਨਾ ਕਿੱਲੀਆਂ ਛੋਟੀਆਂ ਪਾਈਆਂ,
ਪੂਰਾ ਮੈਟ ਮੂਡ ਪਾਏ ਹੈ। ਉਹ ਜਿਹੜੀਆਂ ਸਿੰਗਲ ਸਿੰਗਲ ਹੁੰਦੀਆਂ।
ਹਾਂ ਛੋਟੀਆਂ, ਕੋਈ ਮੋਟੀ ਕੋਈ ਪਤਲੀ, ਜਿਵੇਂ ਆਪਣੇ ਜ਼ਿਮੀਂਦਾਰ ਜੀ ਜਿਹੜਾ ਚੀਜ਼ ਲੋਟ ਆਈ ਹੋਈ ਆਦੀ।
ਹਾਂ ਹਾਂ, ਸਿੰਗਲ, ਹਾਂ ਹਾਂ ਹਾਂ, ਉਹ ਮੌਕੇ ਤੇ ਜਿਹੜੀ ਪਾਸੇ ਆ ਗਈ ਚੱਕ ਕੇ ਪਾ ਦੇਣੇ।
ਓਏ ਆਪਾਂ ਨੇ ਵੀ ਚੀਜ਼ ਚੰਗੀ ਲੱਗੀ ਯਾਰ, ਅਗਲੇ ਨੂੰ ਰੁਪਈਏ ਨਾ ਲਾਉਣਾ ਪਵੇ।
ਸਹੀ ਗੱਲ ਹੈ।
ਕਿੱਲੀਆਂ ਇੱਕ ਸਾਰ ਪਾਤੀਆਂ ਇੱਕੋ ਜਿਹੀਆਂ, ਕੋਈ ਐ ਨਹੀਂ ਵੀ ਹੁੱਕ ਟੱਪ ਘੱਟ ਗਏ।
ਬਾਕੀ ਵੀ ਇਹਦੀ ਕੀ ਡਿਮਾਂਡ ਕਰ ਰਹੇ ਹੋ ਤੁਸੀਂ ਬਾਈ?
ਹਾਂਜੀ, ਇਹਦਾ ਮੁੱਲ ਕਰਦੇ ਆ ਵੀਰੇ ਆਪਾਂ 3,85,000, ਮਾਨ ਤਾਨ ਹੋ ਜੂਗਾ
ਕੀ ਡਿਮਾਂਡ ਕਰਦੇ ਆ? 3,85,000। ਤੇ ਬਾਕੀ ਵੀ ਮਾਨਤਾਨ ਹੋਊਗਾ, ਤੇ ਬਾਕੀ ਜਿਵੇਂ ਕੋਈ ਆਪਣੀ ਵੀਡੀਓ ਵੇਖ ਕੇ ਆਊਗਾ ਵੀ ਉਹਦਾ ਵੀ ਮਾਨਤਾਨ ਕਰੋਗੇ?
ਉਹਦਾ ਵੀ ਮਾਨ ਤਾਨ, ਉਹਦਾ 5000 ਕਰਾਂਗੇ ਬਾਈ।
ਲੈ ਵੀ ਬਾਈ ਦਾ ਜਿਹੜਾ ਆਪਣੀ ਵੀਡੀਓ।
ਇਹ ਆਪਾਂ ਇਹ ਟਰੈਕਟਰ ਮੁੱਲ ਆਪਾਂ 385 ਕਰਦੇ ਆ, ਆਪਾਂ 3,55,000 ਦਾ ਦੇਣਾ।
ਠੀਕ ਹੈ ਜੀ, ਠੀਕ ਆ ਬਾਈ,
ਤੇਰੀ ਵੀਡੀਓ ਵੇਖ ਕੇ ਆਊਗਾ, ਕਹਦੇ ਵੀ ਹਾਰ ਪਾਣੇ ਵਾਲੇ ਦੀ ਵੀਡੀਓ ਵੇਖੀ ਸੀ, 5000 ਮਾਨ ਤਾਨ ਉਹਦਾ।
ਠੀਕ ਹੈ ਜੀ। ਬਈ Khosa pb30 ਵਾਲਿਆਂ ਦੀ ਬਈ ਵੀਡੀਓ ਵੇਖੀ ਸੀ ਤੇ ਬਾਈ ਨੂੰ ਫੋਨ ਵੀ ਕਰੂਗਾ ਤੇ ਬਾ ਕੇ ਲਊਗਾ ਟਰੈਕਟਰ ਦਾ। ਬਾਈ ਦਾ 5000 ਰੁਪਏ ਬਾਈ ਮਾਨਤਾਨ ਕਰੂਗਾ। ਬਾਕੀ ਬਾਈ ਦਾ ਇੱਕ ਵਾਰੀ ਨੰਬਰ ਵਿੱਚ ਬਾਈ ਤੀਜਾ ਬਾਅਦ ਚ ਦਿਖਾਵਾਂਗੇ, ਪਹਿਲਾਂ ਨੰਬਰ ਦਿਓ ਬਾਈ ਆਪਦਾ।
ਹਾਂ, ਉਸ ਤੋਂ ਬਾਅਦ ਬਾਈ ਮੇਰਾ ਨੰਬਰ ਹੈਗਾ 98155
98155 ਜੀ 04645।
04645।
ਜੇ ਵੀ ਮੰਨ ਕੇ ਚਲੋ ਜਿਵੇਂ ਅੱਜ ਤਾਂ ਸਭ ਆਪਾਂ ਮੰਡੀ 'ਚ ਮਿਲੇ ਆ ਬਈ, ਬਾਕੀ ਜੇ ਕਿਸੇ ਨੂੰ ਹੋਰ ਮਿਲਣਾ ਹੋਵੇ ਤੁਸੀਂ ਕਿੱਥੇ ਮਿਲਦੇ ਆ ਬਈ ਬਾਕੀ?
ਮੇਰਾ ਪਿੰਡ ਬਰਕੰਦੀ ਆ ਵੀਰੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਠੀਕ ਆ ਬਈ, ਠੀਕ ਆ ਬਈ। ਤੇ ਰੋਡ ਤੇ ਪਿੰਡ ਆ ਵੀ, ਬਾਕੀ ਰੋਜੀ ਬਰਕੰਦੀ ਦਾ ਪਿੰਡ ਆ ਵੀ ਹਰ ਕੋਈ ਜਾਣਦਾ, ਕਿਉਂ ਬਾਈ?
ਹਾਂਜੀ ਹਾਂਜੀ।
ਤੇ ਬਾਕੀ ਵੀ ਅਗਲਾ ਟਰੈਕਟਰ ਦਿਖਾਓ ਬਈ, ਸੋਨਾਲੀਕਾ।
ਇਹ 2020 ਮਾਡਲ ਆ, MM 45 ਆ, ਮਾਸਟਰ ਮਾਈਲੇਜ ਆ।
ਠੀਕ ਆ, ਮਾਸਟਰ ਮਾਈਲੇਜ ਬਈ।
ਹਾਂਜੀ, ਟਰੈਕਟਰ ਸਾਰਾ ਰੀਜਨਲ ਆ, ਕਿਤੋਂ ਚਾਬੀ ਨਹੀਂ ਲੱਗੀ ਵੀਰੇ, ਚੈੱਕ ਕਰਾ ਦੇ ਸਾਰਾ ਟਰੈਕਟਰ।
ਪਹਿਲੀ ਗੱਲ ਆ ਵੀ ਟਰੈਕਟਰ ਦੇਖੋ ਵੀ
ਜੇ ਆਪਾਂ ਕਹੇ ਤਾਂ
ਇਹਦੇ ਤਾਂ ਨਾ ਬਈ ਉਹ ਵੀ ਇੱਕ ਚੀਜ਼ ਆ ਨਾ ਵੀ ਇਹਦੇ ਤਾਂ ਉਹ ਤੋਂ ਸ਼ੋਅ ਤੋਂ ਵੀ ਨੀ ਕੋਈ ਰੰਗ ਮਾੜਾ ਮੋਟਾ ਵੀ ਨੀ ਲੱਥਾ ਵੀ, ਕਿਵੇਂ ਕਹਿ ਦਈਏ ਜਿਵੇਂ ਆਪਣੇ ਉਹਦੇ ਸੀਗਾ ਸਾਂਭਿਆ।
ਇਹ ਤਾਂ ਬਾਈ ਯਾਰ ਸੰਭਾਲਿਆ ਟਰੈਕਟਰ ਹੁੰਦਾ ਨਾ ਜਿਵੇਂ, ਇਹਦੇ ਨਾਲ ਦੇ ਟਾਇਰ ਆ ਟਰੈਕਟਰ ਦੇ 90 ਪੈਸੇ, 1250 ਘੰਟਾ ਟਰੈਕਟਰ ਚੱਲਿਆ ਵਿਆ।
ਸਹੀ ਗੱਲ ਆ ਬਈ। MR। ਠੀਕ ਆ ਬਈ,
ਜਿੱਥੋਂ ਆ ਤਾਂ ਜੇ ਆਖਣ ਨਾ ਵੀ ਕਈ ਮੀਟਰ ਬੈਕ ਕਰਾ ਲੈਂਦੇ ਅਗਲੇ, ਮੀਟਰ ਵੀ ਗਾਰੰਟੀ ਚੈੱਕ ਕਰਾ ਲਓ ਜਾ ਕੇ ਏਜੰਸੀ 'ਚ ਜੇ ਬੈਕ ਹੋਇਆ ਹੋਵੇ।
ਠੀਕ ਹੈ। ਦੇਖੋ ਵੀ ਇਧਰ ਵੇਖੋ ਮਗਰਲੇ ਪਾਸੇ ਦਿਸੀ ਜਾਂਦਾ ਵੀ ਇਧਰ ਹੁੱਕ ਦਾ ਵੇਖੋ ਕੋਈ ਰੰਗ ਨਹੀਂ ਲੱਥਾ ਤੇ ਕਿੱਲੇ ਕੋਈ ਮਤਲਬ ਇਹ ਨਹੀਂ ਕੋਈ ਖੜਕਣ ਵਾਲਾ ਕੰਮ ਵੀ ਹੈ ਨਹੀਂਗਾ ਬਈ ਜਮਾਂ।
ਨਹੀਂ ਨਹੀਂ ਬਈ ਨਹੀਂ,
ਤੇ ਮਡਗਾੜ ਵੇਖੋ ਬਈ ਤੁਸੀਂ, ਜੇ ਏਜੰਸੀ ਵਾਲਾ ਕੰਮ ਹੀ ਬਣਿਆ ਖੜਾ ਬਈ ਇਹਦਾ ਤਾਂ।
ਆਵੇ ਆ ਜਿੱਥੇ ਝਰੀਟ ਆ ਉਹ ਝਰੀਟ ਹੀ ਆ, ਜਿਹੜੀ ਝਰੀਟ ਹੈ ਉਹ ਹੈ, ਉਹ ਨਹੀਂ ਹੈ।
ਸਹੀ ਹੈ ਬਈ, ਉਹ ਹੈ ਸਹੀ ਗੱਲ ਆ।
ਪੰਜਾਬ ਦਾ ਨੰਬਰ ਆ, ਫਸਟ ਓਨਰ ਦਾ ਟਰੈਕਟਰ ਆ।
ਠੀਕ ਆ ਬਾਈ।
ਅਗਲੇ ਟਾਇਰ 90 ਪੈਸੇ ਨਾਲ ਦੇ ਆ, ਅਗਲੇ ਟਾਇਰ ਆਪਾਂ ਪਾਏ ਸੀਗੇ।
ਠੀਕ ਆ।
ਵੱਧ ਘੱਟ ਘਸੇ ਸੀਗੇ, ਕਲੱਚ ਵੀ ਨਹੀਂ ਖੁੱਲਿਆ।
ਇਹ ਵਿਦਆਊਟ ਪਾਵਰ ਹੈ ਨਾ ਬਈ?
ਨਹੀਂ ਬਾਈ ਜੀ।
ਇਹ ਕਿ ਪਾਵਰ ਹੈ?
ਫੁੱਲ ਟੌਪ ਮਾਡਲ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਚ ਹੈ, ਰਿਵਰਸ ਪੀਟੀਓ ਚ ਹੈ।
ਠੀਕ ਹੈ ਬਾਈ।
ਆਇਲ ਬ੍ਰੇਕ ਹੈ।
ਵੀ ਸਾਰੇ ਕੰਮਾਂ ਵਾਲਾ ਹੀ ਹੈ।
ਦੇ ਵਿੱਚ, ਹਾਂ।
ਜਿਵੇਂ ਅੱਜ ਕੱਲ ਆਪਣੇ ਸਾਰੇ ਜ਼ਿਮੀਂਦਾਰਾਂ ਨੂੰ ਭਲਾ ਨਹੀਂ ਛੋਟਾ ਵੀ ਆਪਾਂ, ਕਿਉਂਕਿ ਹਰ ਇੱਕ ਰੂਟਾਵੇਟਰ ਵੀ ਪਾ ਲੈਂਦਾ ਗਾ ਕੰਮ।
ਇੱਕ ਇਹਦੇ ਚ ਹੋਰ ਖਾਸੀਅਤ ਆ।
ਠੀਕ ਹੈ ਜੀ।
ਉਹ ਖਾਸੀਅਤ ਇਹ ਆ, ਇਹ ਮਾਈਲੇਜ ਮਾਸਟਰ ਹੈ।
ਹਾਂਜੀ।
ਇਹਦਾ ਤੋਰਾ ਟਰੈਕਟਰ ਅਰਜਨ ਨਾਲ ਲਾ ਲਈ, 855 ਨਾਲ ਲਾ ਲਈ।
ਠੀਕ ਹੈ। ਠੀਕ ਹੈ।
ਵੱਧ।
ਵੱਧ। ਇਹਦੀ ਵੀ ਜਿਵੇਂ ਇਹ ਵਿੱਚੋਂ ਮਾਡਲ ਆਏ ਸੀ ਨਾ ਸੋਨਾਲੀਕਾ ਵਾਲਿਆਂ ਦੇ।
ਹਾਂ, ਇਹ ਜਿਵੇਂ ਆਪਾਂ ਕਹਿ ਸਕਦੇ ਜਿਵੇਂ ਕਮਰਸ਼ੀਅਲ ਵਹੀਕਲ ਜਿਵੇਂ ਕਿਸੇ ਨੇ ਯੂਜ਼ ਕਰਨਾ ਨਾ, ਇਹ ਕਿਰਾਏ ਭਾੜੇ ਦੇ, ਜਿਵੇਂ ਟਰਾਲੀ ਤੇ, ਪੂਰੇ ਤੇ ਇਹ ਚੰਗਾ ਜ਼ਿਆਦੇ ਆ ਵੀ।
ਹਾਂਜੀ ਹਾਂਜੀ ਸਾਰਿਆਂ ਮਤਲਬ ਕੰਮਾਂ ਤੇ। ਇਹਦੀ ਬਈ ਹਾਂਜੀ ਹਾਂਜੀ ਹਾਂਜੀ
ਮਿਨੀ 60 ਆਏ ਸੀ। ਉਹਦਾ ਤੋਰਾ ਜ਼ਿਆਦੇ ਸੀ, ਤੇਲ ਖਰਚਾ ਘੱਟ ਸੀ।
ਤੇਲ ਖਰਚਾ
ਉਹੀ ਸਿਸਟਮ ਇਹ ਆ ਵੀ ਇਹਦਾ ਤੇਲ ਖਰਚਾ ਘੱਟ ਆ, ਤੋਰਾ ਜ਼ਿਆਦੇ ਆ।
ਤੋਰਾ ਜ਼ਿਆਦੇ ਬਈ।
ਉਹਨੂੰ ਅਗਲੇ ਨੂੰ, ਕਿਰਾਏ ਵਾਲੇ ਨੂੰ ਪੜਤਾ।
ਤੇ ਬਾਕੀ ਇਹਦੀ ਕੀ ਡਿਮਾਂਡ ਕਰ ਰਹੇ ਆ ਬਈ?
ਇਹਦਾ ਬਾਈ ਜੀ ਆਪਾਂ 4,75,000 ਮੁੱਲ ਕਰਦੇ ਆ।
ਠੀਕ ਹੈ ਜੀ।
4,55,000 ਦਾ ਆਪਾਂ ਦੇਣਾ ਹੈ।
ਦੇ ਦਾਂਗੇ ਬਈ।
ਜੇ ਤੁਹਾਡੀ ਕੋਈ ਵੀਡੀਓ ਵੇਖ ਕੇ ਆਉਂਦਾ ਹੈ,
ਤੇ 5000, 4.5 ਦੇ ਦਾਂਗੇ। ਤੇ ਬਾਕੀ ਬਾਈ ਦਾ ਨੰਬਰ ਬਈ ਬੋਲਿਆ ਹੋਇਆ ਤੇ ਨੰਬਰ ਬਾਈ ਨੇ ਪਿੰਡ ਦਾ ਐਡਰੈਸ ਵੀ ਦੱਸਿਆ ਹੋਇਆ ਬਈ। ਤੇ ਜਦੋਂ ਮਰਜ਼ੀ ਬਾਈ ਨੂੰ ਫੋਨ ਲਾਓ,
ਜਦੋਂ ਮਰਜ਼ੀ ਕਾਲ ਕਰ ਸਕਦੇ ਆ ਇਹ ਤਿੰਨਾਂ ਟਰੈਕਟਰਾਂ ਬਾਰੇ।
ਇੱਕ ਚੀਜ਼ ਹੋਰ ਵੀ ਬਾਈ, ਵੀ ਜਿਵੇਂ ਨਵੇਂ ਟਰੈਕਟਰਾਂ ਤਿੰਨੇ ਵੀ ਇਹਨਾਂ ਤੇ ਮੇਰੇ ਹਿਸਾਬ ਨਾਲ ਲੋਨ ਵਗੈਰਾ ਵੀ ਆਪੇ ਹੋ ਜਾਊਗਾ ਆਟੋਮੈਟਿਕ ਜੇ ਉਹ।
ਜੀ, ਜਿਹੜੇ ਤੇ ਹੋਊਗਾ ਕੱਲੇ ਸੋਨਾਲੀਕਾ MM45।
ਠੀਕ ਹੈ, ਠੀਕ ਹੈ ਜੀ।
ਨਾ ਅਰਜਨ ਤੇ ਹੁੰਦਾ।
ਇਹ ਬਈ ਉਹਨਾਂ ਨੇ ਮਤਲਬ 12 ਮਾਡਲ ਤੋਂ ਪਲੱਸ ਰੱਖਤਾ ਨਾ ਹੁਣ, 12 ਮਾਡਲ ਪਲੱਸ ਰੱਖਤਾ ਜੀ।
12 ਮਾਡਲ।
ਇੱਕ ਚੀਜ਼ ਹੋਰ ਆ ਵੀ ਆ ਤਾਂ ਬਿਲਕੁਲ ਲੈਣਾ ਜਿਹੜਾ ਕਿਰਾਏ ਵਾਲਾ ਵੀਰ ਵੀ ਲੈ ਸਕਦਾ ਟਰੈਕਟਰ, ਕਿਉਂਕਿ ਇਹਦੇ ਕੰਮ ਜ਼ਿਆਦਾ ਆਉਂਦਾ। ਬਾਕੀ ਤਿੰਨੇ ਬਾਈ ਟਰੈਕਟਰ
ਇਹਦੇ ਤੇ ਲੋਨ 3.5 ਤੋਂ ਪਲੱਸ ਹੋ ਜਾਊਗਾ।
ਹਾਂਜੀ ਬਾਈ। ਤੇ ਬਾਈ ਦੇਖੋ ਵੀ ਵੀਡੀਓ ਨੂੰ ਆਪਣੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।